ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਚੱਲ ਗਈਆਂ ਗੋਲੀਆਂ, ਰਾਹਗੀਰ ਦੇ ਲੱਗੀ ਗੋਲੀ, ਜ਼ਖਮੀ ਹਾਲਤ ਦੇ ਵਿੱਚ ਕਰਵਾਇਆ ਗਿਆ ਹਸਪਤਾਲ ਦਾਖਲ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਅਲੀਕੇ ਰੋਡ ਤੇ ਗੋਲੀਆਂ ਚੱਲਣ ਦਾ ਸਾਹਮਣੇ ਆਇਆ ਹੈ, ਜਿਸ ਦੌਰਾਨ ਗੋਲੀ ਇੱਕ ਰਾਘਵ ਨਾਮ ਦੇ ਨੌਜਵਾਨ ਦੇ ਲੱਗੀ। ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਿਆ ਕਿ ਕਰੀਬ ਇੱਕ ਵਜੇ ਰਾਘਵ ਆਪਣੇ ਦੋਸਤ ਨਾਲ ਪਿੰਡ ਅਲੀਕੇ ਬੰਨ ਉੱਪਰ ਬਾਬੇ ਦੀ ਦਰਗਾਹ ਦੇ ਉੱਪਰ ਮੱਥਾ ਟੇਕਣ ਜਾ ਰਿਹਾ ਸੀ ਤੇ ਰਾਸਤੇ ਦੇ ਵਿੱਚ ਦੋ ਗੁੱਟਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ। ਇਸ ਦੌਰਾਨ ਉੱਥੇ ਗੋਲੀਆਂ ਚੱਲ ਗਈਆਂ। ਜਦੋਂ ਉਹ ਉੱਥੋਂ ਵਾਪਸ ਮੁੜਨ ਲੱਗਾ ਤਾਂ ਉਸ ਦੇ ਸੱਜੇ ਮੋਢੇ ਤੇ ਬੈਕ ਸਾਈਡ ਉੱਪਰ ਗੋਲੀ ਲੱਗ ਗਈ, ਜਿਸ ਨੂੰ ਰਿਸ਼ਤੇਦਾਰਾਂ ਦੇ ਵੱਲੋਂ ਅ, ਫਿਰੋਜ਼ਪੁਰ ਦੇ ਬਾਂਗੜ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਮਨੀਸ਼ ਨੇ ਦੱਸਿਆ ਕਿ ਜਿਸ ਨੌਜਵਾਨ ਨੂੰ ਗੋਲੀ ਲੱਗੀ ਹੈ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ।
ਸਰ, ਜਿਹੜੇ ਗਨ ਸ਼ੋਟ ਵਾਲਾ ਇੱਕ ਮਾਮਲਾ ਤੁਹਾਡੇ ਸਾਹਮਣੇ ਆਇਆ ਹੈ, ਕੀ ਮਾਮਲਾ ਕੀ ਹੈ ਜੀ?
ਇਹ ਗੋਲੀ ਵੱਜੀ ਹੈ ਜੀ ਮਰੀਜ਼ ਨੂੰ। ਬਾਕੀ ਕਿਹਨੇ ਮਾਰੀ ਹੈ, ਉਹ ਕਹਿੰਦੇ ਕਿ ਸਾਡਾ ਜੇ ਇੱਥੇ ਪਰਸਨਲੀ ਹੈ, ਉਹ ਕਹਿੰਦੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ ਤੇ ਸਾਡੇ ਨਾਲ ਸਿਰਫ ਇੰਨੀ ਕਰ ਗੱਲ ਹੋਈ ਹੈ। ਤੇ ਗੋਲੀ ਜਿੱਥੇ ਵੱਜੀ ਹੈ, ਉੱਥੇ ਹੱਡੀ ਵੀ ਫ੍ਰੈਕਚਰ ਹੋਇਆ ਹੈ, ਠੀਕ ਹੈ, ਤੇ ਇੱਕ ਸਾਈਡ ਤੋਂ ਪੂਰਾ ਬੋਨ ਬਣਿਆ, ਜ਼ਖਮ ਬਣਿਆ ਹੈ ਉੱਥੇ।
ਕੀ ਨਾਮ ਦੱਸਿਆ ਉਹਨਾਂ ਨੇ?
ਉਹਨਾਂ ਨੇ ਨਹੀਂ, ਨਾਮ ਦਾ ਤਾਂ ਇੰਨਾ ਮੈਨੂੰ ਨਹੀਂ ਪਤਾ ਕੀ ਨਾਮ ਹੈ, ਠੀਕ ਹੈ, ਨਾਮ ਉੱਥੇ ਦੱਸਿਆ ਮੈਂ, ਕੀ ਨਾਮ ਸੀਗਾ ਉਹਦਾ?
ਰਾਘਵ, ਰਾਘਵ ਪੇਸ਼ੈਂਟ ਹੈ, ਰਾਈਟ ਹਿਊਮਰਸ ਫ੍ਰੈਕਚਰ।
ਰਾਘਵ ਨਾਮ ਹੈ।
ਅੱਜ ਹੋਇਆ ਗਨ ਸ਼ਾਟ?
ਹਾਂ।
ਤੇ ਖਤਰੇ ਤੋਂ ਬਾਹਰ ਆ ਸਰ?
ਖਤਰਾ ਤਾਂ ਹਲੇ ਦੇਖੋ ਇਹਦੇ ਵਿੱਚ ਹੈਗਾ ਹੀ ਹੈ, ਠੀਕ ਹੈ, ਕਿਉਂਕਿ ਹੈ।
ਹਾਲੇ ਗੋਲੀ ਨਿਕਲੀ ਨਹੀਂ?
ਨਹੀਂ, ਗੋਲੀ ਨਹੀਂ ਕੱਢੀ ਹਲੇ, ਕੰਪਾਊਂਡ ਹੈ ਵਿੱਚ ਨਾ ਪੂਰੀ ਹੱਡੀ ਦੇ ਵਿੱਚੋਂ ਇਦਾਂ ਲੱਗ ਰਿਹਾ ਕਿ ਹੱਡੀ ਦੇ ਵਿੱਚੋਂ ਨਿਕਲ ਕੇ ਉਹ ਵਿੱਚ ਕੁਝ ਪਾਰਟ ਵਿੱਚ ਵੀ ਹੋ ਸਕਦਾ ਉਹਦੇ ਫਸਿਆ ਹੋਇਆ ਹੱਡੀ ਦੇ ਵਿੱਚ, ਠੀਕ ਹੈ, ਕਿਉਂਕਿ ਉਹਦੇ ਵਿੱਚ ਦੋਨੋਂ ਐਂਟਰੀ ਵੂੰਡ ਵੀ ਹੈ, ਐਗਜ਼ਿਟ ਵੂੰਡ ਵੀ ਹੈ।
ਤੇ ਕਿ- ਕਿੰਨੀਆਂ ਗੋਲੀ ਲੱਗੀਆਂ ਸਰ?
ਗੋਲੀ ਤਾਂ ਇੱਕ ਹੀ ਲੱਗੀ ਹੈ।
ਤੇ ਪੁਲਿਸ ਕਾਰਵਾਈ
ਜਿੱਥੇ ਤੱਕ ਅਸੀਂ ਦੇਖ ਰਹੇ, ਪੁਲਿਸ ਕਾਰਵਾਈ ਦੇ ਲਈ ਉਹ ਆਪ ਹੀ ਕਹਿੰਦੇ ਸੀ, ਵੈਸੇ ਤਾਂ ਅਸੀਂ ਪੀਆਈ ਵਗੈਰਾ ਭੇਜਣੀ ਹੈ ਤੇ ਸਾਡੇ ਕੋਲ ਆਏ ਮਰੀਜ਼ ਨੂੰ ਥੋੜੀ ਦੇ ਦੀ ਹੋਈ ਹੈ।
ਸਰ, ਕੀ ਤੁਹਾਡਾ ਕੀ ਨਾਮ?
ਮੇਰਾ ਨਾਮ ਡਾਕਟਰ ਨਵੀਨ ਸ਼ਰਮਾ।
ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਚੱਲ ਗਈਆਂ ਗੋਲੀਆਂ, ਰਾਹਗੀਰ ਦੇ ਲੱਗੀ ਗੋਲੀ, ਜ਼ਖਮੀ ਹਾਲਤ ਦੇ ਵਿੱਚ ਕਰਵਾਇਆ ਗਿਆ ਹਸਪਤਾਲ ਦਾਖਲ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਅਲੀਕੇ ਰੋਡ ਤੇ ਗੋਲੀਆਂ ਚੱਲਣ ਦਾ ਸਾਹਮਣੇ ਆਇਆ ਹੈ, ਜਿਸ ਦੌਰਾਨ ਗੋਲੀ ਇੱਕ ਰਾਘਵ ਨਾਮ ਦੇ ਨੌਜਵਾਨ ਦੇ ਲੱਗੀ। ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਿਆ ਕਿ ਕਰੀਬ ਇੱਕ ਵਜੇ ਰਾਘਵ ਆਪਣੇ ਦੋਸਤ ਨਾਲ ਪਿੰਡ ਅਲੀਕੇ ਬੰਨ ਉੱਪਰ ਬਾਬੇ ਦੀ ਦਰਗਾਹ ਦੇ ਉੱਪਰ ਮੱਥਾ ਟੇਕਣ ਜਾ ਰਿਹਾ ਸੀ ਤੇ ਰਾਸਤੇ ਦੇ ਵਿੱਚ ਦੋ ਗੁੱਟਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਸੀ। ਇਸ ਦੌਰਾਨ ਉੱਥੇ ਗੋਲੀਆਂ ਚੱਲ ਗਈਆਂ। ਜਦੋਂ ਉਹ ਉੱਥੋਂ ਵਾਪਸ ਮੁੜਨ ਲੱਗਾ ਤਾਂ ਉਸ ਦੇ ਸੱਜੇ ਮੋਢੇ ਤੇ ਬੈਕ ਸਾਈਡ ਉੱਪਰ ਗੋਲੀ ਲੱਗ ਗਈ, ਜਿਸ ਨੂੰ ਰਿਸ਼ਤੇਦਾਰਾਂ ਦੇ ਵੱਲੋਂ ਅ, ਫਿਰੋਜ਼ਪੁਰ ਦੇ ਬਾਂਗੜ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਮਨੀਸ਼ ਨੇ ਦੱਸਿਆ ਕਿ ਜਿਸ ਨੌਜਵਾਨ ਨੂੰ ਗੋਲੀ ਲੱਗੀ ਹੈ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ।
ਸਰ, ਜਿਹੜੇ ਗਨ ਸ਼ੋਟ ਵਾਲਾ ਇੱਕ ਮਾਮਲਾ ਤੁਹਾਡੇ ਸਾਹਮਣੇ ਆਇਆ ਹੈ, ਕੀ ਮਾਮਲਾ ਕੀ ਹੈ ਜੀ?
ਇਹ ਗੋਲੀ ਵੱਜੀ ਹੈ ਜੀ ਮਰੀਜ਼ ਨੂੰ।
ਬਾਕੀ ਕਿਹਨੇ ਮਾਰੀ ਹੈ, ਉਹ ਕਹਿੰਦੇ ਕਿ ਸਾਡਾ ਜੇ ਇੱਥੇ ਪਰਸਨਲੀ ਹੈ, ਉਹ ਕਹਿੰਦੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ ਤੇ ਸਾਡੇ ਨਾਲ ਸਿਰਫ ਇੰਨੀ ਕੁ ਗੱਲ ਹੋਈ ਹੈ। ਤੇ ਗੋਲੀ ਜਿੱਥੇ ਵੱਜੀ ਹੈ, ਉੱਥੇ ਹੱਡੀ ਵੀ ਫ੍ਰੈਕਚਰ ਹੋਇਆ ਹੈ, ਠੀਕ ਹੈ, ਤੇ ਇੱਕ ਸਾਈਡ ਤੋਂ ਪੂਰਾ ਬੋਨ ਬਣਿਆ, ਜ਼ਖਮ ਬਣਿਆ ਹੋਇਆ ਉੱਥੇ।
ਕੀ ਨਾਮ ਦੱਸਿਆ ਉਹਨਾਂ ਨੇ?
ਉਹਨਾਂ ਨੇ ਨਹੀਂ, ਨਾਮ ਦਾ ਤਾਂ ਇੰਨਾ ਮੈਨੂੰ ਨਹੀਂ ਪਤਾ ਕੀ ਨਾਮ ਹੈ, ਠੀਕ ਹੈ, ਨਾਮ ਉੱਥੇ ਦੱਸਿਆ ਮੈਂ, ਕੀ ਨਾਮ ਸੀਗਾ ਉਹਦਾ?
ਰਾਘਵ, ਰਾਘਵ ਪੇਸ਼ੈਂਟ ਹੈ, ਰਾਈਟ ਹਿਊਮਰਸ ਫ੍ਰੈਕਚਰ ਹੈ।
ਰਾਘਵ ਨਾਮ ਹੈ।
ਅੱਜ ਹੋਇਆ ਗਨ ਸ਼ਾਟ?
ਹਾਂ, ਅੱਜ ਪੇਸ਼ੈਂਟ।
ਤੇ ਖਤਰੇ ਤੋਂ ਬਾਹਰ ਆ ਸਰ?
ਖਤਰਾ ਤਾਂ ਹਲੇ ਦੇਖੋ ਇਹਦੇ ਵਿੱਚ ਹੈਗਾ ਹੀ ਹੈ, ਠੀਕ ਹੈ, ਕਿਉਂਕਿ ਹੱਡੀ ਵੀ ਟੁੱਟੀ ਹੈ।
ਹਾਲੇ ਗੋਲੀ ਨਿਕਲੀ ਨਹੀਂ?
ਨਹੀਂ, ਗੋਲੀ ਨਹੀਂ ਕੱਢੀ ਹਲੇ, ਕੰਪਾਊਂਡ ਹੈ ਵਿੱਚ ਨਾ, ਪੂਰੀ ਹੱਡੀ ਦੇ ਵਿੱਚੋਂ ਇੱਦਾਂ ਲੱਗ ਰਿਹਾ ਕਿ ਹੱਡੀ ਦੇ ਵਿੱਚੋਂ ਨਿਕਲ ਕੇ ਉਹ ਵਿੱਚ ਕੁਝ ਪਾਰਟ ਵਿੱਚ ਵੀ ਹੋ ਸਕਦਾ ਉਹਦੇ ਫਸਿਆ ਹੋਇਆ ਹੱਡੀ ਦੇ ਵਿੱਚ, ਠੀਕ ਹੈ, ਕਿਉਂਕਿ ਉਹਦੇ ਵਿੱਚ ਦੋਨੋਂ ਐਂਟਰੀ ਵੂੰਡ ਵੀ ਹੈ, ਐਗਜ਼ਿਟ ਵੂੰਡ ਵੀ ਹੈ।
ਤੇ ਕਿ- ਕਿੰਨੀਆਂ ਗੋਲੀ ਲੱਗੀਆਂ ਸਰ?
ਗੋਲੀ ਤਾਂ ਇੱਕ ਹੀ ਲੱਗੀ ਹੈ ਜਿੱਥੇ ਤੱਕ ਅਸੀਂ ਦੇਖ ਰਹੇ।
ਤੇ ਪੁਲਿਸ ਕਾਰਵਾਈ ਕੀ ਕਰ ਰਹੀ?
ਪੁਲਿਸ ਕਾਰਵਾਈ ਦੇ ਲਈ ਉਹ ਆਪ ਹੀ ਕਹਿੰਦਾ ਸੀ, ਵੈਸੇ ਤਾਂ ਅਸੀਂ ਪੀਆਈ ਵਗੈਰਾ ਭੇਜਣੀ ਹੈ, ਹਲੇ ਸਾਡੇ ਕੋਲ ਆਏ ਮਰੀਜ਼ ਨੂੰ ਥੋੜੀ ਦੇ ਦੀ ਦੇ ਹਲੇ।
ਸਰ, ਕੀ ਤੁਹਾਡਾ ਕੀ ਨਾਮ?
ਮੇਰਾ ਨਾਮ ਡਾਕਟਰ ਨਵੀਨ ਸ਼ਰਮਾ।